ਵੀਡੀਓ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel Shivraj Travel Story ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਭਾਸ਼ਾ ਬਾਰੇ, ਬੋਲੀ ਬਾਰੇ। ਤੇ ਇਹ ਖਿਆਲ ਕਿੱਥੋਂ ਆਇਆ? ਤਾਂ ਇੱਕ ਦਿਨ ਅਸੀਂ ਤਿੰਨ ਚਾਰ ਜਣੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ। ਤਾਂ ਗੱਲਾਂ ਕਰ ਬਾਤਾਂ ਕਰਦੇ ਵਕਤ ਇੱਕ ਮਿੱਤਰ ਨੇ ਕਿਹਾ ਕਿ ਕੌਮਾਂ ਜਾਂ ਭਾਸ਼ਾਵਾਂ ਖਤਮ ਹੋ ਜਾਂਦੀਆਂ ਹਨ। ਤਾਂ ਤੁਸੀਂ ਵੀ ਸੋਚੋ ਇਸ ਪ੍ਰਸ਼ਨ ਦਾ ਉੱਤਰ ਕਿ ਸੱਚਮੁੱਚ ਹੀ ਕੌਮਾਂ ਜਾਂ ਭਾਸ਼ਾਵਾਂ ਖਤਮ ਹੋ ਜਾਂਦੀਆਂ ਹਨ। ਸੋ ਮੇਰੇ ਮੂੰਹ ਚੋਂ ਸਹਿਜ ਸੁਭਾਅ ਨਿਕਲਿਆ ਵੀ ਹਾਂ, ਕੌਮਾਂ ਜਾਂ ਭਾਸ਼ਾਵਾਂ ਖਤਮ ਹੋ ਜਾਂਦੀਆਂ ਹਨ। ਉਹ ਮੇਰੇ ਮੂੰਹ ਵੱਲ ਦੇਖਣ ਲੱਗ ਪਿਆ ਕਿ ਬਾਈ ਨੇ ਇਹ ਉੱਤਰ ਕਿਉਂ ਦਿੱਤਾ। ਬਿਲਕੁਲ ਕੌਮਾਂ ਜਾਂ ਭਾਸ਼ਾਵਾਂ ਖਤਮ ਹੋ ਜਾਂਦੀਆਂ ਨੇ ਜੇ ਉਹਨਾਂ ਨੂੰ ਸੰਭਾਲਿਆ ਨਾ ਜਾਵੇ। ਸੋ ਅਸੀਂ ਆਪਣੀ ਜੇ ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ, ਪੰਜਾਬੀ ਬੋਲੀ ਦੀ, ਤਾਂ ਇਹ ਵੀ ਹੌਲੀ ਹੌਲੀ ਹੁਣ ਜਿਹੜੀ ਹੈਗੀ ਹੈ ਅਸੀਂ ਵਿਸਾਰਦੇ ਜਾ ਰਹੇ ਹਾਂ, ਭੁੱਲਦੇ ਜਾ ਰਹੇ ਹਾਂ। ਭਾਸ਼ਾਵਾਂ ਦੀ ਗੱਲ ਕਰੀਏ, ਬੋਲੀ ਦੀ ਗੱਲ ਕਰੀਏ ਤਾਂ ਹਰ ਇੱਕ ਹਰ ਚੌਦ੍ਹਵੇਂ ਦਿਨ ਇੱਕ ਭਾਸ਼ਾ ਖਤਮ ਹੋ ਜਾਂਦੀ ਹੈ। ਤੁਸੀਂ ਗੂਗਲ 'ਤੇ, ਇੰਟਰਨੈਟ 'ਤੇ ਸਰਚ ਕਰਕੇ ਦੇਖ ਲਿਓ, ਖੋਜ ਕਰਕੇ ਦੇਖ ਲਿਓ ਕਿ ਲੁਪਤ ਹੋ ਰਹੀਆਂ ਭਾਸ਼ਾਵਾਂ। ਹੁਣ ਭਾਸ਼ਾ ਖਤਮ ਕਦੋਂ ਹੋ ਜਾਂਦੀ ਹੈ? ਜਦੋਂ ਉਹਨਾਂ ਨੂੰ ਬੋਲਣ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ ਬੋਲਣਾ ਛੱਡ ਦਿੰਦੇ ਆ, ਜਾਂ ਉਹਨਾਂ ਨੂੰ ਬੋਲਦੇ ਬੋਲਦੇ ਨਾਲ ਜਿਹੜੀਆਂ ਹੈਗੀਆਂ ਹੋਰ ਭਾਸ਼ਾਵਾਂ ਬੋਲਣ ਲੱਗ ਜਾਂਦੇ ਆ, ਉਹਨਾਂ ਦਾ ਪ੍ਰਭਾਵ ਉਹਨਾਂ 'ਤੇ ਵੱਧ ਪੈ ਜਾਂਦਾ। ਸੋ ਇਹੀ ਹਾਲ ਸਾਡੇ ਪੰਜਾਬ ਅਤੇ ਪੰਜਾਬੀਆਂ ਦਾ ਹੋ ਰਿਹਾ। ਅਤੇ ਕਈ ਸ਼ਬਦ ਆ ਜਿਹੜੇ ਅਸੀਂ ਵਿਸਾਰ ਦਿੱਤੇ ਆ। ਜਦੋਂ ਆਪਾਂ ਕਹਿੰਦੇ ਹਾਂ ਵੀ ਔਖੀ, ਤਾਂ ਤੁਸੀਂ ਪੰਜਾਬੀ ਦੇ ਵਿੱਚ ਔਖੀ ਲਿਖੋਗੇ, ਐੜੇ ਨੂੰ ਕਨੌੜਾ, ਖੱਖੇ ਨੂੰ ਬਿਹਾਰੀ, ਔਖੀ। ਪਰ ਜਦੋਂ ਤੁਸੀਂ ਮਹਾਰਾਜ ਦੀ ਬਾਣੀ ਪੜ੍ਹਦੇ ਹੋ ਤਾਂ ਉੱਥੇ ਔਖੀ ਆਉਂਦਾ, ਔਖੀ ਘੜੀ ਨਾ ਦੇਖਣ ਦੀ ਵਿੱਚ ਐੜਾ ਊੜੇ ਨੂੰ ਔਂਕੜ, ਖੱਖੇ ਨੂੰ ਬਿਹਾਰੀ। ਸੋ ਫਰਕ ਪੈ ਗਿਆ। ਹੁਣ ਤੁਸੀਂ ਕਿਹਨੂੰ ਸਹੀ ਕਹੋਗੇ? ਹੁਣ ਤੁਸੀਂ ਕਹੋਗੇ ਵੀ ਸਾਡੀ ਪੰਜਾਬੀ ਸਹੀ ਹੈ, ਕਿਉਂਕਿ ਅਜੋਕੇ ਵਿੱਦਿਅਕ ਢਾਂਚੇ ਦੇ ਵਿੱਚ ਜੇ ਬੱਚਾ ਔਖੀ ਐੜਾ ਊੜੇ ਨੂੰ ਔਂਕੜ ਖੱਖੇ ਨੂੰ ਬਿਹਾਰੀ ਲਿਖੂਗਾ ਤਾਂ ਉਹ 'ਤੇ ਕਾਂਟਾ ਮਾਰਿਆ ਜਾਊਗਾ। ਇਹੀ ਤਰਾਸਦੀ ਹੈ, ਭਾਸ਼ਾਵਾਂ ਖਤਮ ਹੋ ਜਾਂਦੀਆਂ, ਵਿਸਰਦੀਆਂ ਵਿਸਰਦੀਆਂ। ਜਦੋਂ ਕਿਸੇ ਹੋਰ ਭਾਸ਼ਾ ਭਾਸ਼ਾ ਦਾ ਅਸਰ ਤੁਹਾਡੇ 'ਤੇ ਜ਼ਿਆਦਾ ਹੋਣ ਲੱਗ ਜਾਂਦਾ ਹੈ, ਤੁਸੀਂ ਉਸ ਦੇ ਸ਼ਬਦ ਜ਼ਿਆਦਾ ਵ ਵਰਤਣ ਲੱਗ ਜਾਂਦੇ ਹੋ। ਲੋੜ ਕਿਸ ਚੀਜ਼ ਦੀ ਹੁੰਦੀ ਹੈ? ਲੋੜ ਇਸ ਚੀਜ਼ ਦੀ ਹੁੰਦੀ ਹੈ ਕਿ ਆਪਦੀ ਅਤੇ ਬੱਚਿਆਂ ਦੀ ਭਾਸ਼ਾ ਦਾ 'ਤੇ ਨਿਗਰਾਨੀ ਰੱਖੀ ਜਾਵੇ। ਸਾਡੀ ਬੋਲੀ 'ਤੇ ਵੱਧ ਨਿਗਰਾਨੀ ਹੋਣੀ ਚਾਹੀਦੀ ਹੈ। ਵਿਚਾਰਾਂ ਤੋਂ ਵੱਧ ਕੀ 'ਤੇ ਨਿਗਰਾਨੀ ਹੋਣੀ ਚਾਹੀਦੀ ਹੈ? ਸਾਡੀ ਬੋਲੀ 'ਤੇ ਹੋਣੀ ਚਾਹੀਦੀ ਹੈ। ਕਿਉਂਕਿ ਬੋਲੀ 'ਤੇ ਜੇ ਅਸੀਂ ਧਿਆਨ ਨਹੀਂ ਦੇਵਾਂਗੇ ਤਾਂ ਇੱਕ ਦਿਨ ਹੌਲੀ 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 ਅਸੀਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਬੋਲੀ ਤੋਂ ਕਦੋਂ ਪਾਸੇ ਹੋ ਜਾਂਦੇ ਹਾਂ। ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਦੀਆਂ ਗੱਲਾਂ ਸੁਣ ਕੇ ਦੇਖਿਓ। ਮੈਂ ਪਿੱਛੇ ਜਿਹੇ ਇੱਕ ਭੋਗ 'ਤੇ ਗਿਆ ਤਾਂ ਉੱਥੇ ਇੱਕ ਮਿੱਤਰ ਦਾ ਬੇਟਾ ਹੈ ਜਿਹੜਾ ਕਿ ਕੇਸ ਰੱਖੇ ਵੇ ਜਿਹਦੇ, ਜੂੜਾ ਕਰਦਾ, ਠੀਕ ਹੈ, ਛੋਟਾ ਹੈ, ਸੱਤ ਅੱਠ ਸਾਲ ਦਾ ਹੋਊਗਾ, ਅਤੇ ਉਹ ਹਿੰਦੀ ਬੋਲੀ ਜਾ ਰਿਹਾ ਸੀ। ਮੈਂ ਕਮਾਲ ਮੰਨ ਗਿਆ ਵੀ ਭਾਈ, ਮੈਂ ਉਹਨੂੰ ਪੁੱਛਿਆ ਬੇਟਾ ਤੂੰ ਹਿੰਦੀ ਕਿਉਂ ਬੋਲਦਾ ਨਾ? ਅਤੇ ਉਹ ਕਹਿੰਦਾ ਸਾਡੇ ਸਕੂਲ ਵਿੱਚ ਹਿੰਦੀ ਬੋਲਦੇ, ਉਹਨੇ ਹਿੰਦੀ 'ਚ ਹੀ ਕਿਹਾ ਮਤਲਬ ਮੈਨੂੰ। ਸੋ ਮੈਂ ਹੈਰਾਨ ਸੀ ਇਸ ਗੱਲ 'ਤੇ ਵੀ ਇਹ ਜਿਹੜੇ C B S E, I C S E ਅਤੇ ਪੀ ਐਸ ਈ ਬੀ ਢਾਂਚੇ ਦੇ ਅਧੀਨ ਜਿਹੜੇ ਸਕੂਲ ਬਣੇ ਹੈ, ਜਿਹੜਾ ਸਾਨੂੰ ਵਿੱਦਿਅਕ ਢਾਂਚਾ ਅੰਗਰੇਜ਼ ਦੇ ਕੇ ਗਿਆ, ਉਹਦੇ ਅਧੀਨ ਅਸੀਂ ਆਪਦੀ ਮਾਂ ਬੋਲੀ ਨੂੰ ਜਿਹੜੇ ਹੈਗੇ ਦਬਾ ਕੇ ਰੱਖਦੇ ਹਾਂ। ਹਾਲਾਂਕਿ ਐਨ ਈ ਪੀ ਕਹਿੰਦੀ ਹੈ, ਜਿਹੜੀ ਨਵੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਆਈ ਹੈ ਵੀ ਭਾਈ ਬੱਚੇ ਨੂੰ ਜਿਹੜੀ ਮੁੱਢਲੀ ਸਿੱਖਿਆ ਹੈ ਪੰਜਵੀਂ ਜਾਂ ਅੱਠਵੀਂ ਤੱਕ ਦੀ, ਉਹ ਖੇਤਰੀ ਭਾਸ਼ਾ ਜਾਂ ਮਾਤ ਭਾਸ਼ਾ ਦੇ ਵਿੱਚ ਹੀ ਦੇਣੀ ਬਣਦੀ ਹੈ। ਪਰ ਕੀ ਇਹ ਐਨ ਈ ਪੀ, ਇਹ C B S E school ਜਾਂ ਪੀ ਐਸ ਈ ਬੀ ਜਾਂ ਆਈ ਸੀ ਸਕੂਲ ਲਾਗੂ ਕਰਦੇ ਆ? ਨਹੀਂ, ਨਹੀਂ ਕਰਦੇ, ਕਿਉਂਕਿ ਸਾਨੂੰ ਤਾਂ ਹੋੜ ਲੱਗੀ ਵੀ ਹੈ ਅੰਗਰੇਜ਼ੀ ਬੋਲਣ ਦੀ। ਅਸੀਂ ਤਾਂ ਅੰਗਰੇਜ਼ੀ ਬੋਲਣ ਦੇ ਇੰਨਾ ਮਗਰ ਪਏ ਹੋਏ ਹਾਂ ਕਿ ਅਸੀਂ ਆਪਦੀ ਪੰਜਾਬੀ ਬੋਲਣ ਨੂੰ ਪਿੱਛੇ ਛੱਡੀ ਜਾਂਦੇ ਹਾਂ। ਠੀਕ ਹੈ, ਸਕਿੱਲ ਹੈ, ਇੰਗਲਿਸ਼ ਸਿੱਖਣੀ, ਫਰੈਂਚ ਸਿੱਖਣੀ, ਸਪੈਨਿਸ਼ ਸਿੱਖਣੀ, ਜਰਮਨ ਸਿੱਖਣੀ ਇੱਕ ਸਕਿੱਲ ਹੈ, ਕੌਸ਼ਲ ਹੈ, ਤੁਸੀਂ ਉਹਨੂੰ ਲਓ, ਪ੍ਰਾਪਤ ਕਰੋ। ਪਰ ਤੁਸੀਂ ਆਪਦੀ ਭਾਸ਼ਾ 'ਚ ਵੀ ਇੰਨੇ ਮਾਹਿਰ ਹੋਣੇ ਚਾਹੀਦੇ, ਇੰਨੇ ਨਿਪੁੰਨ ਹੋਣੇ ਚਾਹੀਦੇ ਤਾਂ ਕਿ ਤੁਹਾਡਾ ਜਿਹੜੀ ਆਇਡੈਂਟੀਟੀ ਹੈ, ਪਛਾਣ ਹੈ, ਉਹ ਪਤਾ ਲੱਗੇ। ਅਮਰੀਕਾ ਦੀ ਇੱਕ ਲਿੰਗੁਇਸਟਿਕ ਭਾਸ਼ਾਈ ਸੁਸਾਇਟੀ ਆ, ਉਹਨੇ ਕਿਹਾ ਸੀ ਵੀ ਜੇ ਕੋਈ ਭਾਸ਼ਾ ਲੁਪਤ ਹੁੰਦੀ ਹੈ ਤਾਂ ਉਸ ਭਾਸ਼ਾ ਨੂੰ ਬੋਲਣ ਵਾਲਿਆਂ ਦੀ ਆਇਡੈਂਟੀਟੀ ਪਹਿਲਾਂ ਲੁਪਤ ਹੋ ਜਾਂਦੀ ਹੈ ਉਹਦੇ ਨਾਲ ਹੀ। ਸੋ ਸਾਡੀ ਇਹ ਪਛਾਣ ਹੈ, ਕਿਸੇ ਵੀ ਖਿੱਤੇ ਦੇ ਲੋਕਾਂ ਦੀ ਪਛਾਣ ਉਹਦੀ ਭਾਸ਼ਾ ਹੀ ਹੁੰਦੀ ਹੈ। ਜਿੰਨੇ ਵੀ ਤੁਸੀਂ ਪੁਰਾਣੇ ਰਾਈਟਰ ਚੱਕ ਕੇ ਦੇਖ ਲਓ, ਉਹ ਰਸੂਲ ਹਮਜ਼ਾ ਤੋਂ, ਠੀਕ ਹੈ ਜੀ, ਮੈਕਸਿਮ ਗੋਰਕੀ, ਜਿੰਨੇ ਵੀ ਹੈਗੇ ਆ, ਉਹ ਆਪਦੀ ਮਾਂ ਬੋਲੀ ਨੂੰ ਸਭ ਤੋਂ ਉੱਤਮ ਦਰਜਾ ਦਿੰਦੇ ਆ, ਉਹ ਪਹਿਲ ਦਿੰਦੇ ਆ ਵੀ ਮੇਰੀ ਮਾਂ ਬੋਲੀ ਜਿਹੜੀ ਉਹ ਮੇਰੇ ਲਈ ਸਭ ਤੋਂ ਵੱਧ ਪਿਆਰੀ ਹੈ। ਸਾਡੇ ਵੀ ਆਪਣੇ ਪੁਰਾਣੇ ਪੰਜਾਬੀ ਕਵੀ ਬਹੁਤ ਲਿਖਦੇ ਰਹੇ ਆ। ਵਿਧਾਤਾ ਸਿੰਘ ਤੀਰ ਨੇ ਲਿਖਿਆ ਨਵੀਂ ਪੁਰਾਣੀ ਤਹਿਜ਼ੀਬ ਕਵਿਤਾ ਦੇ ਵਿੱਚ, ਕੀ ਕੀ ਲਈ ਅਸੀਂ ਤਹਿਜ਼ੀਬ ਨਵੀਂ ਗਲ ਜ਼ਹਿਮਤ ਪਾ ਲਈ ਹੈ। ਇੱਕ ਸਮੱਸਿਆ, ਇੱਕ ਬਿਮਾਰੀ ਹੈ ਉਹਨਾਂ ਦੇ ਹਿਸਾਬ ਨਾਲ। ਧਨੀ ਰਾਮ ਚਾਤ੍ਰਿਕ ਨੇ ਪੰਜਾਬੀ ਬਾਰੇ ਲਿਖਿਆ, ਸਰਫ ਨੇ ਲਿਖਿਆ ਜੀ, ਸਰਫ ਸਾਹਿਬ ਨੇ ਲਿਖਿਆ, ਪੰਜਾਬੀ ਦੀ ਪੰਜਾਬੀ ਦੀ ਖੂਬ ਵਡਿਆਈ ਕੀਤੀ ਹੈ, ਲਿਖਿਆ ਵੀ ਹੈ। ਸੋ ਇੱਕ ਥਾਂ 'ਤੇ ਹੋਰ ਮੈਨੂੰ ਗੱਲ ਯਾਦ ਆਉਂਦੀ ਆ, ਇੱਕ ਸਟੇਜ ਦੇ ਉੱਪਰ ਇੱਕ ਸਿੰਗਰ ਨੂੰ ਕਿਹਾ ਗਿਆ ਵੀ ਇਹਨਾਂ ਨੇ ਬੜੀ ਪੰਜਾਬੀ ਦੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਤਾਂ ਉਹਨੇ ਹੱਥ ਜੋੜ ਕੇ ਕਿਹਾ ਵੀ ਭਾਈ ਵੀ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਨਹੀਂ ਕਰਦੇ, ਮਾਂ ਬੋਲੀ ਨੇ ਸਾਡੀ ਸੇਵਾ ਕੀਤੀ ਹੈ। ਜੇ ਉਹ ਨਾ ਹੁੰਦੀ, ਜੇ ਅਸੀਂ ਉਹਦੇ ਵਿੱਚ ਨਾ ਗਾਉਂਦੇ ਤਾਂ ਅਸੀਂ ਇੱਥੋਂ ਤੱਕ ਨਹੀਂ ਪਹੁੰਚਣਾ ਸੀ। ਸੋ ਇਹ ਸੋਚਣਾ ਚਾਹੀਦਾ ਕਿ ਅਸੀਂ ਨਹੀਂ ਬੋਲੀ ਨੂੰ ਜਾਂ ਭਾਸ਼ਾ ਨੂੰ ਸੇਵਾ ਕਰ ਰਹੇ ਜਾਂ ਉਹਨੂੰ ਸੁਧਾਰ ਰਹੇ, ਉਹ ਸਾਨੂੰ ਸੁਧਾਰ ਰਹੀ ਹੈ। ਸੋ ਜ਼ਰੂਰੀ ਹੈ ਕਿ ਇਹ ਰੱਖਿਆ ਜਾਵੇ। ਫਿਰ ਉਸ ਮਿੱਤਰ ਦਾ ਇਹ ਸੀਗਾ ਵੀ ਫਿਰ ਸਰ ਐਸ ਜੀ ਪੀ ਸੀ ਵਰਗੀਆਂ ਸੰਸਥਾਵਾਂ ਕੁਛ ਨਹੀਂ ਕਰਦੀਆਂ। ਕਿਉਂ ਕਰਨ ਬਈ? ਐਸ ਜੀ ਪੀ ਸੀ ਨੂੰ ਵਰਗਿਆਂ 'ਤੇ ਹੀ ਅਸੀਂ ਕਿਉਂ ਤੋੜਾ ਭਰਾਉਂਦੇ ਹਾਂ ਹਰ ਵਾਰ? ਕਿ ਇਕੱਲੀ ਐਸ ਜੀ ਪੀ ਸੀ ਨੇ ਹੀ ਇਸ ਚੀਜ਼ ਦਾ ਜ਼ਿੰਮਾ ਲਿਆ ਹੋਇਆ ਕਿ ਤੁਹਾਡੇ ਘਰਾਂ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਪੜ੍ਹਾ ਕੇ ਜਾਵੇ ਜਾਂ ਸਕੂਲ ਕਾਲਜ ਖੋਲ੍ਹੇ? ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਮੇਰੇ ਘਰੇ ਜਾਂ ਤੁਹਾਡੇ ਘਰੇ, ਠੀਕ ਹੈ, ਕਿੰਨੇ ਕੁ ਜਣੇ ਹੈਗੇ ਜਿਹੜੇ ਗੁਰਬਾਣੀ ਦੀ ਸੰਥਿਆ ਲੈ ਰਹੇ ਆ ਜਾਂ ਲਈ ਹੈ ਜਿਨ੍ਹਾਂ ਨੇ, ਜਾਂ ਆਪਦੇ ਬੱਚਿਆਂ ਨੂੰ ਦਵਾ ਰਹੇ ਜਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚਿਆਂ ਨੇ ਸੰਥਿਆ ਲੈ ਲਈ ਹੈ, ਜਾਂ ਕਿੰਨੇ ਕੁ ਘਰ ਹੈ ਜਿੱਥੇ ਗੁਰਬਾਣੀ ਪੜ੍ਹੀ ਜਾਂਦੀ ਹੈ ਰੋਜ਼? ਗੁਰਬਾਣੀ ਪੜ੍ਹਨ ਦੇ ਉਪਰਾਲੇ ਹੋਣੇ ਚਾਹੀਦੇ। ਗੁਰਬਾਣੀ ਪੜ੍ਹਨ ਦੇ ਉਪਰਾਲੇ ਹੋਣਗੇ ਫਿਰ ਹੀ ਤੁਹਾਨੂੰ ਭਾਸ਼ਾ ਦੇ ਨਾਲ ਪਿਆਰ ਜਾਂ ਭਾਸ਼ਾ ਨੂੰ ਬਚਾਉਣ ਦੀ ਖਿੱਚ ਪੈਦਾ ਹੋਊਗੀ, ਠੀਕ ਹੈ ਜੀ। ਸੋ ਜਿਹੜੀ ਪੰਜਾਬੀ ਅੱਜ ਤੁਸੀਂ ਪੜ੍ਹ ਰਹੇ ਹੋ, ਉਹ ਮਾਫ ਕਰਨਾ, ਉਹ ਸਾਡੇ ਗੁਰੂਆਂ ਦੀ ਪੰਜਾਬੀ ਦੇ ਨਾਲ ਮੇਲ ਨਹੀਂ ਖਾਂਦੀ ਹੈਗੀ। ਹੌਲੀ ਹੌਲੀ ਜਦੋਂ ਤੁਸੀਂ ਇਸ ਚੀਜ਼ ਦੇ ਅੱਗੇ ਵਧੋਗੇ, ਆਉਣ ਦੇ ਦਸ ਵੀਹ ਸਾਲਾਂ ਦੇ ਵਿੱਚ, ਅੱਜ ਵੀ ਸਾਡੀ ਪੰਜਾਬੀ ਦੇ ਵਿੱਚ ਜਿਹੜੇ ਸ਼ਬਦ ਉਹ ਰਲ ਗੱਡ ਹੋ ਰਹੇ, ਠੀਕ ਹੈ। ਸਾਡੇ ਕੋਲੇ ਇੰਟਰਨੈਟ ਦਾ ਜਿਹੜਾ ਹੈਗਾ ਉਹ ਪੰਜਾਬੀ ਸ਼ਬਦ ਹੀ ਹੈ ਨਹੀਂ ਗਾ। ਗੂਗਲ ਨੂੰ ਅਸੀਂ ਗੂਗਲ ਹੀ ਕਹਿੰਦੇ ਹਾਂ, ਸਾਈਕਲ ਨੂੰ ਵੀ ਅਸੀਂ ਸਾਈਕਲ ਕਹਿੰਦੇ ਸੀ, ਸਕੂਲ ਨੂੰ ਵੀ ਅਸੀਂ ਸਕੂਲ ਕਹਿਣ ਲੱਗ ਪਏ, ਪਾਠਸ਼ਾਲਾ ਹੁੰਦੀ ਸੀ, ਮਦਰਸਾ ਹੁੰਦਾ ਸੀ, ਠੀਕ ਹੈ ਜੀ। ਹੋਰ ਸ਼ਬਦ ਹੁੰਦੇ ਜਿਹੜੇ ਭੁੱਲ ਗਿਆ। ਹੁਣ ਇੱਥੇ ਇੱਕ ਹੋਰ ਯਾਦ ਆਉਂਦੀ ਹੈ, ਗੁਰਬਾਣੀ ਗੁਰਮੁਖੀ ਦੇ ਨਾਲ ਸੰਬੰਧਿਤ ਗੱਲ ਹੈ। ਇੱਕ ਸ਼ਬਦ ਆਪਣੇ ਭਉ, ਠੀਕ ਹੈ ਜੀ। ਭਉ ਨੂੰ ਪਿਆਰ ਵੀ ਵਰਤਿਆ ਜਾਂਦਾ, ਭਉ ਡਰ ਵੀ ਹੈ, ਤੈਨੂੰ ਕਿਸੇ ਦਾ ਡਰ ਭਉ ਨਹੀਂ ਹੈਗਾ, ਹੈ ਨਾ, ਭਉ। ਸੋ ਭਉ ਨਿਰਭਉ ਦੇ ਵਿੱਚ ਵਰਤਿਆ ਜਾਂਦਾ। ਸੋ ਭਉ ਨੂੰ ਤਬਦੀਲ ਕਰਤਾ ਸੀ ਡਰ ਦੇ ਨਾਲ। ਹੁਣ ਅਸੀਂ ਸ਼ਬਦ ਕਿਹੜਾ ਵਰਤਦੇ ਹਾਂ? ਨਿਡਰ। ਨਿਰਭਉ ਤਾਂ ਵਰਤਦੇ ਨਹੀਂ ਸੀ ਵੀ ਭਾਈ ਬੜਾ ਨਿਰਭਉ ਹੈ, ਨਿਰਭੈ ਹੈ। ਠੀਕ ਹੈ ਜੀ। ਸੋ ਹੋਰ ਕਈ ਸ਼ਬਦ ਨੇ, ਤੁਸੀਂ ਉਦਾਹਰਨਾਂ ਕੱਢ ਕੱਢ ਕੇ ਦੇਖ ਲਓ ਜਿਨ੍ਹਾਂ ਨੂੰ ਅਸੀਂ ਵਿਸਾਰੀ ਜਾਂਦੇ ਹਾਂ। ਸੋ ਉਹ ਸ਼ਬਦ ਵਿਸਾਰੀ ਜਾਂਦੇ ਜਿਵੇਂ ਜਿਵੇਂ ਅਸੀਂ ਗੁਰਬਾਣੀ ਦੇ ਉਹ ਸ਼ਬਦ ਜਿਹੜੇ ਵਰਤੇ ਜਾਂਦੇ, ਧਰਤ ਵਰਤਿਆ ਜਾਂਦਾ ਸੀ, ਅਸੀਂ ਪ੍ਰਿਥਵੀ ਕਹਿਣ ਲੱਗ ਗਏ, ਮਾਤਾ ਧਰਤ ਮਹੱਤ। ਹੋਰ ਕਈ ਸ਼ਬਦ ਹੈ, ਜਪਜੀ ਸਾਹਿਬ ਦੇ ਅਨੇਕਾਂ ਹੀ ਸ਼ਬਦ ਹੈ ਜਿਹੜੇ ਅਸੀਂ ਰੋਜ਼ਾਨਾ ਜ਼ਿੰਦਗੀ 'ਚ ਵਰਤਦੇ ਸੀਗੇ, ਉਹ ਅਸੀਂ ਵਿਸਾਰਤੇ ਹੈ, ਵਿਸਾਰਤੇ ਹੈ। ਹੁਣ ਵਿਸਾਰ ਦਿੱਤਾ ਸ਼ਬਦ ਵੀ ਅਸੀਂ ਕਹਿੰਦੇ ਨੇ ਭੁਲਾ ਤੇ। ਸੋ ਸਾਡੇ ਵਿੱਚ ਭਾਸ਼ਾਵਾਂ ਦਾ ਰਲਗੱਡ ਹੋ ਰਿਹਾ। ਜਿਵੇਂ ਜਿਵੇਂ ਭਾਸ਼ਾਵਾਂ ਦਾ ਰਲਗੱਡ ਹੋਊਗਾ ਤਾਂ ਉਸ ਭਾਸ਼ਾ ਨੂੰ ਸੱਟ ਵੱਜਣੀ ਲਾਜ਼ਮੀ ਹੈ। ਯੂਨੈਸਕੋ ਨੇ ਕਿਹਾ ਸੀ ਕਿ ਇੱਕ ਭਾਸ਼ਾ ਵਨਰੇਬਲ, ਵਨਰੇਬਲ ਮਤਲਬ ਘਾਤ ਕਮਜ਼ੋਰ ਹੋਣੀ, ਉਦੋਂ ਕਮਜ਼ੋਰ ਹੋ ਜਾਂਦੀ ਹੈ ਜਦੋਂ ਉਹਦੇ ਬੋਲਣ ਵਾਲੇ ਤਾਂ ਹੋਣ ਪਰ ਉਹਨਾਂ ਦੇ ਬੋਲਣ ਦੇ ਉੱਪਰ ਕਿਸੇ ਸੰਸਥਾ ਵਿੱਚ ਜਾਂ ਘਰ ਵਿੱਚ ਪਾਬੰਦੀ ਹੋਵੇ। ਸਾਡੇ ਘਰਾਂ ਦੇ ਵਿੱਚ ਹੀ ਸਾਡੇ ਜਿਹੜੇ ਬਾਹਲੇ ਪੜ੍ਹੇ ਲਿਖੇ ਅਤੇ ਸੁਹਿਰਦ ਵੱਡੇ ਸ਼ਹਿਰਾਂ ਦੇ ਜਿਹੜੇ ਮਾਪੇ ਹੈ, ਉਹ ਬੱਚਿਆਂ ਦੇ ਨਾਲ ਪੰਜਾਬੀ ਦੀ ਬਜਾਏ ਹਿੰਦੀ 'ਚ ਗੱਲ ਕਰਦੇ ਆ। ਕਿਉਂ ਬਈ, ਕੀ ਗੱਲ? ਫਿਰ ਦੁਹਾਈ ਪਾਉਂਦੇ ਹਾਂ ਅਸੀਂ ਕਿ ਸਾਡੀ ਮਾਤ ਭਾਸ਼ਾ, ਸਾਡੀ ਪੰਜਾਬੀ ਬੋਲੀ ਨੂੰ ਖਤਰਾ ਹੈ। ਖਤਰਾ ਹੋਊਗਾ ਹੀ। ਖਤਰਾ ਮੈਨੂੰ ਲੱਗਦਾ ਵੀ ਮਾਂ ਬੋਲੀ ਨੂੰ ਜਾਂ ਭਾਸ਼ਾ ਨੂੰ ਉਹਦੇ ਬੋਲਣ ਵਾਲਿਆਂ ਤੋਂ ਹੀ ਹੁੰਦਾ, ਕਿਉਂਕਿ ਉਹ ਬੋਲਣ ਵਾਲੇ ਹੀ ਉਹਨੂੰ ਵਿਸਾਰਦੇ ਆ, ਫਿਰ ਹੀ ਉਹ ਬੋਲੀ ਖਤਮ ਹੋ ਜਾਂਦੀ ਹੈ। ਸੋ ਐਸ ਜੀ ਪੀ ਸੀ ਬਰੀ ਨਹੀਂ ਹੁੰਦੀ ਇਸ ਚੀਜ਼ ਵਿੱਚ, ਐਸ ਜੀ ਪੀ ਸੀ ਦਾ ਰੋਲ ਵੀ ਹੈ, ਪਰ ਐਸ ਜੀ ਪੀ ਸੀ ਤੋਂ ਵੱਡਾ ਰੋਲ ਸਾਡਾ ਸੀ, ਠੀਕ ਹੈ ਜੀ, ਕਿ ਅਸੀਂ ਆਪਦੀ ਬੋਲੀ ਨੂੰ ਸੰਭਾਲਣ ਦੇ ਵਿੱਚ, ਆਪਣੀ ਭਾਸ਼ਾ ਨੂੰ ਸੰਭਾਲਣ 'ਚ ਕਿੰਨੇ ਕੁ ਯਤਨ ਕਰ ਰਹੇ ਹਾਂ, ਕਿੰਨੇ ਕੁ ਪ੍ਰਯਤਨਸ਼ੀਲ ਹਾਂ। ਹੋਰ ਕਾਫੀ ਉਦਾਹਰਨਾਂ ਨੇ, ਬੈਠਾ ਬੈਠਾ ਜੇ ਮੈਂ ਕੱਢਣ ਲੱਗ ਜਾਵਾਂ ਤਾਂ ਹੋਰ ਬਹੁਤ ਉਦਾਹਰਨ ਨਿਕਲ ਆਉਣਗੀਆਂ, ਕਿਉਂਕਿ ਜਿਵੇਂ ਜਿਵੇਂ ਤੁਸੀਂ ਪੜ੍ਹਨ ਲੱਗ ਜਾਂਦੇ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅਸੀਂ ਸਿੱਖ ਰਾਜ ਦਾ ਸੁਨ ਆਪਣੇ ਸਿੱਖ ਰਾਜ ਦਾ ਇੱਕ ਸੁਨਹਿਰੀ ਪੰਨਾ ਕਹਿੰਦੇ ਹਾਂ ਵੀ ਸਾਡਾ ਇੱਕ ਬਹੁਤ ਸ ਸਮਾਂ ਸੀਗਾ, ਉਹ ਸੁਨਹਿਰੀ ਸਮਾਂ ਸੀ ਸਿੱਖਾਂ ਲਈ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਆਪਦੀ ਦਫ਼ਤਰੀ ਭਾਸ਼ਾ ਫਾਰਸੀ ਰੱਖੀ ਸੀ, ਪਰਸ਼ੀਅਨ, ਉਹਨੇ ਪੰਜਾਬੀ ਨਹੀਂ ਕੀਤੀ ਸੀ। ਪਰ ਕੀ ਉਸ ਦੇ ਸਮੇਂ ਸਾਡਾ ਵਿੱਦਿਅਕ ਢਾਂਚਾ ਜਾਂ ਸਾਡੇ ਪੰਜਾਬੀ ਸਿਖਾਉਣ ਦੇ, ਗੁਰਮੁਖੀ ਪੜ੍ਹਾਉਣ ਦੇ ਢੰਗ ਬਦਲੇ ਸੀ ਜਾਂ ਗਲਤ ਸੀ ਉਹ? ਨਹੀਂ, ਬਿਲਕੁਲ ਨਹੀਂ। ਰੌਲਾ ਹੀ ਉੱਥੇ ਪਿਆ ਨਾ, ਕਿਉਂਕਿ ਜਦੋਂ ਅੰਗਰੇਜ਼ ਆਉਂਦਾ ਹੈਗਾ ਉਹਨੇ ਉਸ ਢਾਂਚੇ ਨੂੰ ਸਮਝਿਆ, ਉਸ ਢਾਂਚੇ ਨੂੰ ਸਮਝ ਕੇ ਉਹਨੇ ਤੋੜਨਾ ਸ਼ੁਰੂ ਕੀਤਾ। ਕਾਇਦੇ, ਗੁਰਮੁਖੀ ਦੇ ਕਾਇਦੇ ਜਿਹੜੇ ਸੀਗੇ ਉਹ ਉਹਨੇ ਲੈ ਕੇ ਰੁਪਈਆਂ ਦੇ ਵਿੱਚ, ਆਨਿਆਂ ਦੇ ਵਿੱਚ ਉਹ ਸਾੜੇ, ਤੁਹਾਡੇ ਪ੍ਰਬੰਧ ਨੂੰ ਸਾੜਿਆ। ਫਿਰ ਜਿਹੜਾ ਤੁਹਾਡਾ ਸਕੂਲੀ ਵਿੱਦਿਅਕ ਢਾਂਚਾ ਸੀਗਾ, ਵਿੱਦਿਅਕ ਪ੍ਰਬੰਧ ਸੀਗਾ, ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਦਰਸਿਆਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਬੱਚਿਆਂ ਨੂੰ, ਉਹਨੂੰ ਖਤਮ ਕੀਤਾ ਉਹਨੇ। ਉਹਨੇ ਸਕੂਲ ਲਿਆਂਦੇ, ਉਹਨੇ ਫਿਰ ਉਹਦਾ ਕਰਿਕੂਲਮ ਦਿੱਤਾ, ਪਾਠਕ੍ਰਮ ਦਿੱਤਾ ਇੱਕ ਵੀ ਆਹ ਪਾਠਕ੍ਰਮ ਹੈ, ਇਹਦੇ 'ਚ ਆਹ ਭਾਸ਼ਾ ਪੜ੍ਹਾਈ ਜਾਊਗੀ। ਉਹਨੇ ਤੁਹਾਨੂੰ ਸਾਇੰਸ ਦਿੱਤੀ, ਟੈਕਨੋਲੋਜੀ ਦਿੱਤੀ, ਯਾਨੀ ਕਿ ਇਹ ਚੀਜ਼ਾਂ ਮੈਥ ਦਿੱਤਾ ਤੁਹਾਨੂੰ, ਭਰਮਾ ਕੇ ਉਹਨੇ ਇਸ ਚੀਜ਼ਾਂ ਦੇ ਨਾਲ ਭਰਮਾ ਕੇ ਤੁਹਾਨੂੰ ਕਿਹਾ ਵੀ ਹਾਂ ਇਹ ਬਹੁਤ ਤਰੱਕੀ ਵਾਲੀ ਚੀਜ਼ ਹੈ, ਇਸ ਦੇ ਨਾਲ ਅਸੀਂ ਬਹੁਤ ਤਰੱਕੀ ਕਰਾਂਗੇ। ਸੋ ਹੌਲੀ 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 ਅਸੀਂ ਕੀ ਹੈ, ਭਾਸ਼ਾ ਤੋਂ ਦੂਰ ਹੋ ਗਏ। ਫਿਰ ਇੱਕ ਗੱਲ ਹੋਰ ਆ ਜਾਂਦੀ ਹੈ।
ਕਈ ਮਿੱਤਰ ਕਹਿ ਦਿੰਦੇ ਆ ਵੀ ਗੁਰੂ ਸਾਹਿਬਾਨਾਂ ਨੇ ਫਿਰ ਜਿਹੜੇ ਹੈਗੇ ਆ ਆਪਣਾ ਸਰਬੰਸ ਵਾਰਿਆ, ਆਪਣਾ ਖਾਨਦਾਨ ਕੁਰਬਾਨ ਕਰ ਦਿੱਤਾ, ਵੀ ਉਹਨਾਂ ਨੇ ਵੀ ਤਾਂ ਇਸੇ ਭਾਸ਼ਾ ਨੂੰ ਬਚਾਉਣ ਦੇ ਲਈ ਕੀਤਾ। ਭਾਈ ਵੀ ਆਪ ਆਪਦੇ ਆਪ ਨੂੰ ਗੁਰੂ ਸਾਹਿਬਾਨ ਦੇ ਨਾਲ ਨਾ ਮਿਲਾਇਆ ਕਰੋ। ਗੁਰੂ ਦੇ ਸਿੱਖ ਹੈਗੇ ਹੋ, ਗੁਰੂ ਦੇ ਬੱਚੇ ਜ਼ਰੂਰ ਹੋ, ਪਰ ਉਹਨਾਂ ਨੂੰ ਆਪਦੇ ਨਾਲ ਨਾ ਮਿਲਾਇਆ ਕਰੋ। ਉਹ ਆਪਣੀਆਂ ਮਧਾਣੀਆਂ ਚਾਟੀਆਂ ਨੂੰ ਸੰਭਾਲਣ ਵਾਸਤੇ ਨਹੀਂ ਆਏ ਸੀ, ਉਹ ਕੁਛ ਹੋਰ ਦੇਣ ਆਏ ਸੀ। ਜੇ ਇਹੀ ਗੱਲ ਹੁੰਦੀ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹਿਊਨ ਸਾਂਗ, ਫਾਹੀਆਨ ਅਤੇ ਅਲਬਰੂਨੀ ਵਾਂਗ ਆਪਦਾ ਸਫ਼ਰਨਾਮਾ ਲਿਖ ਦਿੰਦੇ। ਨਹੀਂ ਲਿਖਿਆ, ਮਹਾਰਾਜ ਦਾ ਸਫ਼ਰਨਾਮਾ ਨਹੀਂ ਹੈਗਾ। ਸੋ ਮਹਾਰਾਜ ਇਸ ਦੁਨਿਆਵੀ ਪ੍ਰਬੰਧ ਦੇ ਵਿੱਚ ਉਸ ਤਰ੍ਹਾਂ ਨਹੀਂ ਆਏ ਸੀ ਜਿਸ ਤਰ੍ਹਾਂ ਆਪਾਂ ਦੇਖਣ ਲੱਗ ਜਾਂਦੇ ਹਾਂ। ਉਹਨਾਂ ਨੂੰ ਕਈ ਕਈ ਲੋਕ ਉਹਨਾਂ ਨੂੰ ਟਰੈਵਲਰ ਹੀ ਕਹਿਣ ਲੱਗ ਜਾਂਦੇ ਆ। ਉਹ ਟਰੈਵਲਰ ਦੇ ਤੌਰ 'ਤੇ ਨਹੀਂ ਸੀ ਭਾਈ, ਉਹ ਅਧਿਆਤਮਿਕ ਸਾਨੂੰ ਜਿਹੜੇ ਹੈਗਾ ਉਹ ਜੀਵਨ ਸਿਖਾਉਣ ਆਏ ਸੀ, ਉਹੀ ਉਹਨਾਂ ਨੇ ਦਿੱਤਾ। ਸੋ ਉਸ ਚੀਜ਼ ਵਿੱਚ ਭੁਲੇਖਾ ਨਾ ਖਾਇਆ ਕਰੋ ਵੀ ਉਹ ਵੀ ਤਾਂ ਕਰਦੇ ਰਹੇ। ਉਹ ਮਹਾਰਾਜ ਨਹੀਂ, ਉਹ ਗੁਰੂ ਨੇ। ਇੱਥੇ ਇੱਕ ਹੋਰ ਗੱਲ ਕਰੂੰਗਾ ਮੈਂ ਵੀ ਕਈ ਭਾਸ਼ਾਵਾਂ ਜਿਹੜੀਆਂ ਹੈਗੀਆਂ ਮੁੜ ਸੁਰਜੀਤ ਵੀ ਹੋਈਆਂ। ਇੱਕ ਮੌਰੀ ਭਾਸ਼ਾ ਹੈਗੀ ਹੈ, ਇੱਕ ਹਵਾਈ ਭਾਸ਼ਾ ਹੈਗੀ ਹੈ, ਇੱਕ ਹਿਬਰੂ ਭਾਸ਼ਾ ਹੈਗੀ ਹੈ। ਉਹ ਮੁੜ ਸੁਰਜੀਤ ਵੀ ਹੋ ਗਈਆਂ। ਉਹ ਪਹਿਲਾਂ ਲੁਪਤ ਹੋਣ ਦੀ ਕਗਾਰ 'ਤੇ ਜਾ ਵੜੀਆਂ ਸੀ, ਪਰ ਉਹ ਫਿਰ ਸੁਰਜੀਤ ਹੋ ਗਈਆਂ। ਤਾਂ ਸੁਰਜੀਤ ਕਰਨ ਦੇ ਢੰਗ ਬਹੁਤ ਨੇ, ਠੀਕ ਹੈ ਜੀ। ਭਾਸ਼ਾਵਾਂ ਨੂੰ ਭਾਸ਼ਾਵਾਂ ਦੇ ਵਿੱਚ ਤੁਹਾਡੀ ਭਾਸ਼ਾਵਾਂ ਦੇ ਵਿੱਚ ਡਾਕੂਮੈਂਟਰੀਆਂ ਬਣਨੀਆਂ ਚਾਹੀਦੀਆਂ। ਇਕੱਲੀ ਪੰਜਾਬੀ ਫਿਲਮਾਂ ਬਣਾਉਣ ਨਾਲ ਗੱਲ ਨਹੀਂ ਬਣਨੀ ਕਿ ਅਸੀਂ ਪੰਜਾਬੀ ਫਿਲਮਾਂ ਬਣਾ ਤੀਆਂ ਜੀ, ਹੱਸ ਲਏ ਖੇਡ ਲਏ, ਉਹਦੇ ਵਿੱਚ ਵੀ ਤੁਸੀਂ ਸ਼ੁੱਧ ਪੰਜਾਬੀ ਨਹੀਂ ਬੋਲ ਰਹੇ। ਪਿੱਛੇ ਜਿਹੇ ਇੱਕ ਦੋਸਤ ਨਾਲ ਗੱਲ ਹੋਈ ਕਿ ਅਖਬਾਰਾਂ ਦੇ ਵਿੱਚ ਵੀ ਸ਼ੁੱਧ ਪੰਜਾਬੀ ਲਿਖੀ ਨਹੀਂ ਆ ਰਹੀ। ਸੋ ਜ਼ਰੂਰੀ ਹੈ ਹਰੇਕ ਨੂੰ ਜੋ ਅਖਬਾਰ ਚਲਾਉਂਦਾ, ਜੋ ਫਿਲਮ ਬਣਾਉਂਦਾ, ਜੋ ਡਾਕੂਮੈਂਟਰੀ ਕਰਦਾ, ਉਹ ਆਪਦੀ ਭਾਸ਼ਾ ਜਿਹੜੀ ਹੈਗੀ ਆ ਮਾਂ ਬੋਲੀ ਜਾਂ ਜਿਸ ਭਾਸ਼ਾ 'ਚ ਬਣਾ ਰਿਹਾ ਉਹਦੇ ਉੱਪਰ ਖਾਸ ਧਿਆਨ ਦੇਵੇ। ਆਪਾਂ ਪੰਜਾਬੀ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਉੱਪਰ ਉਹ ਖਾਸ ਧਿਆਨ ਦੇਵੇ। ਉਹ ਸ਼ਬਦ ਵਰਤੇ ਜਿਹੜੇ ਸਾਡੇ ਪੰਜਾਬੀ ਦੇ ਨੇ ਠੇਠ, ਉਹਦੇ 'ਚ ਹਿੰਦੀ ਜਾਂ ਕੋਈ ਹੋਰ ਭਾਸ਼ਾ ਰਲ ਗੱਡ ਨਾ ਹੋਵੇ, ਉਹਦੇ ਵਿੱਚ ਅੰਗਰੇਜ਼ੀ ਦੇ ਸ਼ਬਦ ਸ਼ਾਮਲ ਨਾ ਹੋਣ, ਉਹਦੇ 'ਚ ਹਿੰਦੀ ਭਾਰੂ ਨਾ ਹੋਵੇ। ਸੋ ਸਾਡੇ ਇਹ ਇਹ ਤਰਾਸਦੀ ਹੈ ਵੀ ਸਾਡੇ ਕਈ ਵਿਦਵਾਨ, ਸਾਡੇ ਕਥਾਵਾਚਕ, ਉਹਨਾਂ ਦੇ ਸ਼ਬਦਾਂ ਉੱਪਰ ਵੀ ਹਿੰਦੀ ਭਾਰੂ ਹੋ ਜਾਂਦੀ ਹੈ ਜ਼ਿਆਦਾ। ਜਿਹੜੇ ਹੈਗਾ ਇਹ ਭਾਸ਼ਾਵਾਂ ਮਾੜੀਆਂ ਨਹੀਂ ਹੈਗੀਆਂ, ਸਿੱਖਣੀਆਂ ਚਾਹੀਦੀਆਂ, ਪਹਿਲਾਂ ਵੀ ਗੱਲ ਕੀਤੀ ਹੈ, ਪਰ ਆਪਦੀ ਭਾਸ਼ਾ ਨੂੰ ਪੁਨਰ ਸੁਰਜੀਤ ਕਰਨ ਲਈ ਜਾਂ ਪੈਰਾਂ ਸਿਰ ਖੜ੍ਹੇ ਕਰਨ ਲਈ ਖੜ੍ਹੇ ਕਰਨ ਲਈ ਜ਼ਰੂਰੀ ਹੈ ਕਿ ਸਾਡੇ ਆਪਦੇ ਸ਼ਬਦ, ਆਪਦੀ ਭਾਸ਼ਾ ਨੂੰ ਸੰਭਾਲਿਆ ਜਾਵੇ। ਸੋ ਇੰਨੀਆਂ ਗੱਲਾਂ ਦੇ ਨਾਲ ਆਪਾਂ ਅੱਜ ਦੀ ਵੀਡੀਓ ਇੱਥੇ ਬੰਦ ਕਰਦੇ ਹਾਂ। ਵੀਡੀਓ ਕਿਹੋ ਜਿਹੀ ਲੱਗੀ, ਕਿਸੇ ਵੀ ਕਿਸਮ ਦੀ ਕੋਈ ਗੱਲ ਮੈਥੋਂ ਗਲਤ ਬੋਲੀ ਗਈ ਹੋਵੇ ਜਾਂ ਕਿਸੇ ਨੂੰ ਲੱਗਿਆ ਹੋਵੇ ਵੀ ਤੂੰ ਮੈਂ ਇੱਥੇ ਗਲਤ ਹਾਂ, ਹੋ ਸਕਦਾ ਮੈਂ ਵੀ ਗਲਤ, ਕਿਉਂਕਿ ਇਹ ਨਹੀਂ ਹੈਗਾ ਵੀ ਮੈਂ ਕੋਈ ਗਲਤੀਆਂ ਨਹੀਂ ਕਰ ਸਕਦਾ, ਮੈਂ ਗਲਤੀਆਂ ਕਰ ਸਕਦਾ, ਤਾਂ ਕਮੈਂਟ ਕਰਕੇ ਜ਼ਰੂਰ ਮੇਰੇ ਉਸ ਗਲਤੀ ਨੂੰ ਸੁਧਾਰਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।